ਹਾਂਜੀ ਦੋਸਤੋ, ਅੱਜ ਤੁਹਾਨੂੰ ਦਿਖਾਉਂਦੇ ਆ ਭਾਰਤ ਦਾ ਰਾਸ਼ਟਰੀ ਪੰਛੀ। ਆਹ ਤੁਸੀਂ ਵੇਖ ਰਹੇ ਹੋ ਕਿੰਨਾ ਖੂਬਸੂਰਤ ਆ, ਕਿੰਨੀ ਸੋਹਣੀ ਰਚਨਾ ਕੀਤੀ ਹੋਈ ਆ ਪ੍ਰਮਾਤਮਾ ਨੇ ਇਸ ਤੇ। ਇਹ ਹੈ ਜੀ ਭਾਰਤ ਦਾ ਰਾਸ਼ਟਰੀ ਪੰਛੀ ਮੋਰ। ਦੇਖੋ ਜੀ ਕਿੰਨੇ ਰੰਗ ਨੇ ਇਸ ਦੇ ਵਿੱਚ, ਤੇ ਸਿਰ ਤੇ ਕਲੰਗੀ ਆ, ਤੇ ਕਾਫੀ ਵੱਡੀ ਪੂੰਛ ਹੈ ਇਸ ਦੀ ਜੋ ਕਿ ਰੰਗ ਬਰੰਗੀ ਟਿੱਕੀਆਂ ਦਿਸ- ਦਿਸਦੇ ਨੇ ਇਸ ਦੇ ਵਿੱਚ। ਕਿੰਨੇ ਰੰਗ ਨੇ ਤੁਸੀਂ ਵੇਖ ਸਕਦੇ ਹੋ, ਬਹੁਤ ਖੂਬਸੂਰਤ ਹੈ ਇਹ। ਇਸ ਸਮੇਂ ਨਾ ਦਾਣੇ ਚੁਗ ਰਿਹਾ, ਤੁਸੀਂ ਵੇਖ ਸਕਦੇ ਹੋ। ਤੇ ਇਸ ਦੇ ਇਰਦ ਗਿਰਦ ਨਜ਼ਦੀਕ ਕਬੂਤਰ ਕਬੂਤਰ ਵੀ ਫਿਰ ਰਹੇ ਨੇ ਤੇ ਇੱਕ ਕਾਂ ਵੀ ਹੈ ਨਜ਼ਦੀਕ ਇਸ ਦੇ। ਕਿਹਾ ਜਾਂਦਾ ਹੈ ਕਿਸੇ ਜਗ੍ਹਾ ਜਾਣਾ ਹੋਊਗਾ ਕੋਈ ਰਿਸ਼ਤੇਦਾਰੀ ਦੇ ਵਿੱਚ, ਕਹਿੰਦੇ ਕਬੂਤਰ ਨੇ ਇਸ ਤੋਂ ਪੈਰ ਲਏ ਸੀਗੇ ਉਧਾਰੇ, ਪਰ ਮੁ- ਮੁੜ ਕੇ ਮੋੜੇ ਨਹੀਂ ਹੈਗੇ, ਜੋ ਕਿ ਇਸ ਦੇ ਪੈਰ ਬਹੁਤ ਸੋਹਣੇ ਸੀਗੇ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ ਕਬੂਤਰਾਂ ਦੇ ਪੈਰ ਹੁੰਦੇ ਨੇ ਲਾਲ ਰੰਗ ਦੇ। ਜੀ ਤੁਸੀਂ ਵੇਖ ਰਹੇ ਹੋ ਬਹੁਤ ਸੋਹਣਾ ਖੂਬਸੂਰਤ ਆ। ਮੈਂ ਤੁਹਾਨੂੰ ਬਿਲਕੁਲ ਨਜ਼ਦੀਕ ਦਿਖਾ ਰਿਹਾ ਇਸ ਨੂੰ। ਇਹ ਨਾ ਕਾਫੀ ਵੱਡੀ ਉਡਾਰੀ ਮਾਰਦਾ ਏ। ਦੇਖ ਰਹੇ ਹੋ ਤੁਸੀਂ ਵੀਡੀਓ ਵਿੱਚ, ਕਾਫੀ ਲੰਬੀ ਉਡਾਰੀ ਮਾਰੀ ਹੈ ਇਸਨੇ, ਜਿਵੇਂ ਕਿ ਤੁਸੀਂ ਵੇਖ ਰਹੇ ਹੋ ਇਸ ਸਮੇਂ। ਆਹ ਦੇਖੋ ਜੀ ਕਿੰਨੇ ਸੋਹਣੇ ਕਿੰਨੇ ਰੰਗ ਨੇ ਇਸ ਦੇ ਵਿੱਚ, ਕਿੰਨਾ ਹੀ ਖੂਬਸੂਰਤ ਆ। ਮੈਂ ਇਸ ਸਮੇਂ ਨਾ ਆਮ ਖਾਸ ਬਾਗ ਪਹੁੰਚਿਆ ਹੋਇਆ, ਜੋ ਕਿ ਸਰਹੰਦ ਸ਼ਹਿਰ ਦੇ ਵਿੱਚ ਆ, ਆਮ ਖਾਸ ਬਾਗ ਆ। ਤੇ ਇਸ ਜਗ੍ਹਾ ਤੇ ਮੈਨੂੰ ਮਿਲਿਆ ਇਹ ਮੋਰ, ਜੋ ਕਿ ਰਾਸ਼ਟਰੀ ਪੰਛੀ ਆ, ਦੱਸਿਆ ਜਾਂਦਾ ਹੈ ਕਿ ਹਿੰਦੁਸਤਾਨ ਦਾ, ਭਾਰਤ ਦਾ। ਸਾਰੇ ਪੰਛੀਆਂ ਦੇ ਵਿੱਚ ਅਲੱਗ ਹੀ ਦਿੱਖ ਹੈ ਇਸ ਦੀ। ਬਹੁਤ ਖੂਬਸੂਰਤ ਆ, ਤੁਸੀਂ ਵੇਖ ਸਕਦੇ ਹੋ, ਬਹੁਤ ਸੋਹਣਾ, ਕਾਫੀ ਵੱਡਾ ਏ, ਸਾਈਜ਼ ਵਿੱਚ ਵੀ ਕਾਫੀ ਵੱਡਾ ਏ ਤੇ ਬਹੁਤ ਹੀ ਸੋਹਣਾ। ਤੁਸੀਂ ਵੇਖ ਰਹੇ ਹੋ ਵੀਡੀਓ ਵਿੱਚ ਇਸ ਸਮੇਂ ਆਪਣੇ ਨਾਲ। ਹਾਂਜੀ, ਜਾਨਵਰਾਂ ਵਿੱਚੋਂ ਸਾਰਿਆਂ ਤੋਂ ਸੋਹਣਾ ਜੀ ਰਾਸ਼ਟਰੀ ਪੰਛੀ ਦੱਸਿਆ ਜਾਂਦਾ ਇਸ ਨੂੰ, ਮੋਰ ਨੂੰ, ਜੋ ਕਿ ਮੋਰ ਹੈ ਇਹ। ਤੇ ਹੁਣ ਆਪਣੀ ਨਜ਼ਰਾਂ ਤੋਂ ਦੂਰ ਹੋ ਚੁੱਕਿਆ ਇਸ ਸਮੇਂ। ਹਾਂਜੀ, ਸਾਨੂੰ ਪਹਿਲਾਂ ਸਕੂਲਾਂ ਵਿੱਚ ਪੜ੍ਹਾਇਆ ਜਾਂਦਾ ਸੀਗਾ, ਦੱਸਿਆ ਜਾਂਦਾ ਸੀਗਾ ਵੀ ਜਿਵੇਂ ਕਿ ਜੰਗਲ ਦਾ ਰਾਜਾ ਸ਼ੇਰ ਹੁੰਦਾ ਹੈ, ਉਸੇ ਤਰ੍ਹਾਂ ਨਾ ਮੋਰ ਨੂੰ ਰਾਸ਼ਟਰੀ ਪੰਛੀ ਦਾ ਖਿਤਾਬ ਮਿਲਿਆ ਹੋਇਆ ਹੈ ਹਿੰਦੁਸਤਾਨ ਦੇ ਵਿੱਚ।
ਤੇ ਤੁਹਾਨੂੰ ਜੇਕਰ ਮੇਰੀ ਵੀਡੀਓ ਦੋਸਤੋ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰੋ, ਤਾਂ ਜੋ ਕਿ ਆਪਾਂ ਹੋਰ ਵੀ ਜਾਣਕਾਰੀ ਆਪਣੇ ਚੈਨਲ ਦੇ ਜ਼ਰੀਏ ਤੁਹਾਨੂੰ ਦਈਏ ਜੀ। ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ ਮੇਰੀਆਂ ਵੀਡੀਓ ਕਿਵੇਂ ਲੱਗਦੀਆਂ ਤੁਹਾਨੂੰ ਦੋਸਤੋ।